ਮੈਂ Binder Kaur, ਮੇਰੇ ਵੱਲੋਂ ਪ੍ਰੇਮ ਭਰੀ ਸਤਿ ਸ੍ਰੀ ਅਕਾਲ ਜੀ। ਮੈਂ ਇੱਕ ਤੁਹਾਨੂੰ ਅੱਜ ਪੰਜਾਬੀ ਲੋਕ ਗੀਤ ਸੁਣਾ ਰਹੀ ਹਾਂ। ਇਹ ਪੰਜਾਬੀ ਲੋਕ ਗੀਤ ਇੱਕ ਚੱਪਣੀ 'ਤੇ ਬਣਿਆ ਹੋਇਆ ਹੈ। ਇਹ ਦੇਸੀ ਹੈ ਅਤੇ ਇਹ ਇੱਕ ਚੱਪਣੀ ਹੈ। ਇਹ ਚੱਪਣੀ ਉਹ ਹੈ ਜੋ ਮਿੱਟੀ ਦੀ ਬਣਾਈ ਹੁੰਦੀ ਹੈ। ਘੁਮਿਆਰ ਬਣਾਉਂਦੇ ਹਨ, ਕਈਆਂ ਨੂੰ ਨਾ ਵੀ ਪਤਾ ਹੋਏ ਵੀ ਇਹ ਕੀ ਚੀਜ਼ ਹੈ। ਇਹ ਇੱਕ ਤੌੜੀ ਹੁੰਦੀ ਹੈ, ਉਹਦੇ ਉੱਤੇ ਦੇਣ ਵਾਲਾ ਢੱਕਣ ਹੁੰਦਾ ਹੈ। ਜਿਵੇਂ ਆਪਾਂ ਪਿੱਤਲ ਦਾ ਜਾਂ ਸਟੀਲ ਦਾ ਢੱਕਣ ਦਿੰਦੇ ਹਾਂ, ਢੱਕਦੇ ਹਾਂ ਕਿਸੇ ਚੀਜ਼ ਨੂੰ, ਇਹ ਵੀ ਇੱਕ ਢੱਕਣ ਵਾਲੀ ਚੀਜ਼ ਹੁੰਦੀ ਹੈ। ਇਹ ਪੁਰਾਣੇ ਜ਼ਮਾਨਿਆਂ ਵਿੱਚ ਮਿੱਟੀ ਦੀ ਹਾਂਡੀ ਉਹਨੂੰ ਬੋਲਦੇ ਸੀ ਜਾਂ ਤੌੜੀ ਬੋਲਦੇ ਸੀ। ਇਹ ਤੌੜੀ 'ਤੇ ਦੇਣ ਵਾਲਾ ਇੱਕ ਢੱਕਣ ਹੈ ਮਿੱਟੀ ਦਾ ਅਤੇ ਇਹਨੂੰ ਚੱਪਣੀ ਬੋਲਿਆ ਜਾਂਦਾ ਹੈ। ਅਤੇ ਇਹ ਹੈ ਇੱਕ ਚੱਪਣੀ, ਇਹਦੇ ਉੱਤੇ ਪੰਜਾਬੀ ਲੋਕ ਗੀਤ ਬਣਿਆ ਹੈ ਅਤੇ ਇਹ ਤੁਸੀਂ ਸੁਣਿਓ, ਕਿਉਂਕਿ ਤੀਜੀ ਵੇਰ ਜਦੋਂ ਨੂੰਹ ਸਹੁਰਿਆਂ 'ਤੇ ਜਾਂਦੀ ਹੈ, ਪੇਕਿਆਂ ਤੋਂ ਆਪਦੇ ਸਹੁਰਿਆਂ 'ਤੇ ਇੱਕ ਬੀਬੀ ਜਾਂਦੀ ਹੈ, ਤੀਜੀ ਵੇਰ ਜਾਂਦੀ ਹੈ। ਪਹਿਲੇ ਜ਼ਮਾਨਿਆਂ ਵਿੱਚ ਤੀਜੀ ਵੇਰ ਗਈ ਨੂੰ ਕੰਮ ਲਾਇਆ ਜਾਂਦਾ ਸੀ। ਪਹਿਲਾਂ ਵਿਆਹੀ ਜਾਂਦੀ ਸੀ, ਫਿਰ ਦੂਜੀ ਵਾਰੀ ਮਕਲਾਵੇ ਜਾਂਦੀ ਸੀ। ਮਕਲਾਵੇ ਨੂੰ ਉਹ ਕੰਮ ਨਹੀਂ ਸੀ ਲਾਉਂਦੇ ਲੋਕ ਅਤੇ ਤੀਜੀ ਵੇਰ ਜਦੋਂ ਜਾਂਦੀ ਸੀ, ਉਦੋਂ ਕੰਮ ਲਾਇਆ ਜਾਂਦਾ ਸੀ। ਜਦੋਂ ਤੀਜੀ ਵਾਰ ਕੰਮ ਲਾਉਂਦੇ ਆ ਤਾਂ ਉਹ ਫਿਰ ਐਂ ਹੁੰਦਾ ਸੀ, ਉਹਨਾਂ ਜ਼ਮਾਨਿਆਂ ਵਿੱਚ ਜੋ ਆਪਾਂ ਡੱਬੀ ਤੀਲਾਂ ਵਾਲੀ ਨਾਲ ਅੱਗ ਮਚਾਉਂਦੇ ਹਾਂ, ਉਹ ਬਹੁਤ ਘੱਟ ਲੋਕ ਮਚਾਉਂਦੇ ਸੀ ਅੱਗ ਉਹਦੇ ਨਾਲ, ਅਤੇ ਅੱਗ ਨੱਪ ਕੇ ਘਰ ਵਿੱਚ ਰੱਖਿਆ ਕਰਦੇ ਸੀ। ਇਸੇ ਤਰ੍ਹਾਂ ਹੀ ਇਹ ਵੀ ਇੱਕ ਗੱਲ ਅੱਗ ਦੀ ਹੈ। ਅਤੇ ਉਹ ਜੇ ਗੁਆਂਢੀਆਂ ਦੇ ਘਰੇ ਅੱਗ ਮੱਚ ਪੈਂਦੀ ਸੀ, ਆਪਣੇ ਘਰੇ ਅੱਗ ਨਹੀਂ ਹੈ, ਉਹ ਤੀਲ ਨਾਲ ਅੱਗ ਨਹੀਂ ਸੀ ਮਚਾਉਂਦੀਆਂ ਬੀਬੀਆਂ, ਬਹੁਤ ਸਰਫਾ ਕਰਦੀਆਂ ਸੀ। ਅਤੇ ਗੁਆਂਢੀਆਂ ਘਰੋਂ ਕਹਿਣਾ ਵੀ ਉਹਨਾਂ ਦੇ ਘਰੇ ਅੱਗ ਮੱਚਦੀ ਹੈ ਅਤੇ ਆਪਾਂ ਚੱਪਣੀ 'ਚ ਅੱਗ, ਦੋ ਕੋਲੇ ਲਏ ਹੋਣੇ ਅੱਗ ਦੇ ਅਤੇ ਉਹਦੇ ਨਾਲ ਅੱਗ ਮਚਾ ਲੈਂਦੇ ਹਾਂ। ਅਤੇ ਚੱਪਣੀ ਵਿੱਚ ਇਸ ਕਰਕੇ ਅੱਗ ਲਿਆਈ ਜਾਂਦੀ ਸੀ ਵੀ ਇਹ ਗਰਮ ਨਹੀਂ ਛੇਤੀ ਹੁੰਦੀ। ਦੂਜਾ ਆਪਾਂ ਬਰਤਨ ਲਈਏ, ਉਹ ਛੇਤੀ ਗਰਮ ਹੋ ਜਾਂਦਾ ਹੈ। ਇਹ ਮਿੱਟੀ ਦੀ ਹੁੰਦੀ ਹੈ, ਇਹ ਛੇਤੀ ਗਰਮ ਨਹੀਂ ਹੁੰਦੀ। ਤਾਂ ਕਰਕੇ ਫਿਰ ਉਹਨੂੰ ਚੱਪਣੀ ਦੇ ਵਿੱਚ ਅੱਗ ਉਦੋਂ ਲੋਕ ਗੁਆਂਢੀਆਂ ਘਰੋਂ ਵੀ ਫੜ ਲੈਂਦੇ ਸੀ। ਇਸੇ ਤਰ੍ਹਾਂ ਹੀ ਇੱਕ ਬੀਬੀ ਸਹੁਰਿਆਂ 'ਤੇ ਜਾਂਦੀ ਹੈ ਅਤੇ ਉਹਨੂੰ ਉਹਦੀ ਸੱਸ ਨਨਾਣ ਕਹਿੰਦੀਆਂ ਨੇ ਵੀ ਘਰੇ ਅੱਗ ਨਹੀਂ ਹੈਗੀ, ਅੱਗ ਬੁਝ ਗਈ ਜੋ ਚੁੱਲ੍ਹੇ ਦੇ ਵਿੱਚ ਉਹਨਾਂ ਨੱਪੀ ਹੋਈ ਸੀ ਅਤੇ ਉਹ ਅੱਗ ਨਹੀਂ ਹੈਗੀ। ਅਤੇ ਉਹਨਾਂ ਨੇ ਕਿਹਾ ਵੀ ਆਪਾਂ ਡੱਬੀ ਕੀ ਮਚਾਉਣੀ ਇੱਕ ਤੀਲ, ਅਤੇ ਆਪਾਂ ਗੁਆਂਢੀਆਂ ਘਰੋਂ ਅੱਗ ਫੜ ਲੈਂਦੇ ਹਾਂ, ਚਾਚੇ ਤਾਇਆਂ ਦੇ। ਜਿਵੇਂ ਹੁਣ ਤਾਂ ਕੰਧਾਂ ਹੋਈਆਂ, ਉਦੋਂ ਕੰਧ ਨਹੀਂ ਸੀ ਹੁੰਦੀ। ਉਦੋਂ ਇੱਕ ਹਵੇਲ, ਬਹੁਤ ਵੱਡੀ ਹਵੇਲੀ ਹੁੰਦੀ ਸੀ ਅਤੇ ਉਹਦੇ ਵਿੱਚ ਪੰਜ ਪੰਜ ਸੱਤ ਸੱਤ ਘਰ ਇਕੱਠੇ ਰਹਿੰਦੇ ਸਨ। ਇਸੇ ਤਰ੍ਹਾਂ ਦੀ ਇਹ ਵੀ ਇੱਕ ਕਹਾਣੀ, ਸਟੋਰੀ ਹੈ ਪੰਜਾਬੀ ਲੋਕ ਗੀਤ ਦੀ। ਉਹ ਫਿਰ ਉਹਨੂੰ ਚੱਪਣੀ ਦੇ ਕੇ ਕਹਿਣ ਲੱਗੀਆਂ ਵੀ ਆਪਦੀ ਚਾਚੀ ਤਾਈ ਘਰੋਂ, ਗੁਆਂਢੀਆਂ ਘਰੋਂ ਆਪਣੇ ਅੱਗ ਲੈ ਆ। ਉਹ ਜਦੋਂ ਗੁਆਂਢੀਆਂ ਘਰੋਂ ਅੱਗ ਲੈਣ ਜਾਂਦੀ ਹੈ ਅਤੇ ਚੱਪਣੀ ਹੱਥ ਵਿੱਚੋਂ ਡਿੱਗ ਪੈਂਦੀ ਹੈ ਅਤੇ ਉਹ ਟੁੱਟ ਜਾਂਦੀ ਹੈ। ਅਤੇ ਉਹ ਫਿਰ ਜਦੋਂ ਘਰੇ ਅੱਗੇ ਵਾਪਸ ਆਉਂਦੀ ਹੈ ਅਤੇ ਚੱਪਣੀ ਟੁੱਟ ਜਾਂਦੀ ਹੈ। ਅਤੇ ਜਿਹੜੀਆਂ ਉਹਨਾਂ ਸਮਿਆਂ ਵਿੱਚ ਸੱਸਾਂ ਮਾਵਾਂ ਹੁੰਦੀਆਂ ਸਨ, ਉਹ ਘਰ ਵਿੱਚ ਬਹੁਤ ਰੋਹਬ ਰੱਖਦੀਆਂ ਸੀ ਅਤੇ ਹਰ ਜੀਅ 'ਤੇ ਰੋਹਬ ਹੁੰਦਾ ਸੀ ਉਹਨਾਂ ਦਾ। ਉਹ ਫਿਰ ਕਹਿੰਦੀਆਂ ਵੀ ਇਹੋ ਜਿਹੀ ਚੱਪਣੀ ਲਿਆ, ਵੀ ਚੱਪਣੀ ਹੁਣ ਢੱਕਣ ਹੈ ਨਹੀਂ।
ਤੇ ਛੇਤੀ ਨਾਲ ਇਹ ਮਿਲਦੀ ਨਹੀਂ, ਇਹ ਤਾਂ ਘੁਮਿਆਰ ਕੋਲੋਂ ਹੀ ਮਿਲੂਗੀ। ਉਦੋਂ 6 ਮਹੀਨਿਆਂ ਬਾਅਦ ਘੁਮਿਆਰ ਘਰਾਂ ਵਿੱਚ ਆਉਂਦੇ ਸੀ, ਉਹ ਦਾਣੇ ਲੈ ਜਾਂਦੇ ਸੀ ਤੇ ਭਾਂਡੇ ਦੇ ਜਾਂਦੇ ਸੀ। ਇਹਨਾਂ ਨੂੰ 12 ਭਾਂਡੇ ਦੇ ਕੇ ਜਾਂਦੇ ਹੁੰਦੇ ਸਨ, ਛੋਟੇ ਮੋਟੇ ਜੋ ਘੜੇ, ਹਰ ਇੱਕ ਚੀਜ਼ ਲੋਕੀ ਲੈਂਦੇ ਹੁੰਦੇ ਸਨ ਉਹਨਾਂ ਸਮਿਆਂ ਵਿੱਚ। ਇਸੇ ਤਰ੍ਹਾਂ ਦੀ ਇਹ ਕਹਾਣੀ ਹੈ ਤੇ ਸੁਣੋ ਇੱਕ ਚੱਪਣੀ ਦਾ ਪੰਜਾਬੀ ਲੋਕ ਗੀਤ। ਤੀਜੀ ਤੀਜੀ ਵਾਰ ਨੀ ਮੈਂ ਸਹੁਰਿਆਂ ਤੇ ਗਈ ਸੀ, ਸੱਸ ਨੇ ਤਾਂ ਕੰਮ ਲਿਆ ਲਾ। ਭਲਾ ਜੀ ਮੈਨੂੰ ਤੇਰੀ ਸਹੁੰ, ਸੱਸ ਨੇ ਤਾਂ ਕੰਮ ਲਿਆ ਲਾ। ਸੱਸ ਮੈਨੂੰ ਆਖਦੀ, ਨਨਾਣ ਮੈਨੂੰ ਆਖਦੀ, ਗੁਆਂਢੀਆਂ ਤੋਂ ਅੱਗ ਲੈ ਕੇ ਆ। ਭਲਾ ਜੀ ਮੈਨੂੰ ਤੇਰੀ ਸਹੁੰ, ਗੁਆਂਢੀਆਂ ਤੋਂ ਅੱਗ ਲੈ ਕੇ ਆ। ਫੜ ਚੱਪਣੀ ਨੀ ਮੈਂ ਅੱਗ ਲੈਣ ਜਾਨੀ ਆਂ, ਚੱਪਣੀ ਤਾਂ ਟੁੱਟ ਗਈ ਆ। ਭਲਾ ਜੀ ਮੈਨੂੰ ਤੇਰੀ ਸਹੁੰ, ਚੱਪਣੀ ਤਾਂ ਟੁੱਟ ਗਈ ਆ। ਸੱਸ ਮੈਨੂੰ ਆਖਦੀ, ਨਨਾਣ ਮੈਨੂੰ ਆਖਦੀ, ਇਹੋ ਜਿਹੀ ਚੱਪਣੀ ਲਿਆ। ਭਲਾ ਜੀ ਮੈਨੂੰ ਤੇਰੀ ਸਹੁੰ, ਇਹੋ ਜਿਹੀ ਚੱਪਣੀ ਲਿਆ। ਓ ਵੇਖ, ਓ ਵੇਖ ਬਾਬਲ ਤੁਰਿਆ ਆਉਂਦਾ ਏ, ਗੱਡਾ ਭਰ ਦਾਜ ਦਾ ਲਿਆ। ਭਲਾ ਜੀ ਮੈਨੂੰ ਤੇਰੀ ਸਹੁੰ, ਗੱਡਾ ਭਰ ਦਾਜ ਦਾ ਲਿਆ। ਇਹੋ ਜਿਹਾ ਦਾਜ ਮੈਂ ਤਾਂ ਵਿਹੜੇ 'ਚ ਖਿਲਾਰਦਾ, ਇਹੋ ਜਿਹੀ ਚੱਪਣੀ ਲਿਆ। ਭਲਾ ਜੀ ਮੈਨੂੰ ਤੇਰੀ ਸਹੁੰ, ਇਹੋ ਜਿਹੀ ਚੱਪਣੀ ਲਿਆ। ਓ ਵੇਖ, ਓ ਵੇਖ ਮਾਮਾ ਤੁਰਿਆ ਆਉਂਦਾ ਏ, ਬੋਰਾ ਇੱਕ ਭਾਂਡਿਆਂ ਦਾ ਲਿਆ। ਭਲਾ ਜੀ ਮੈਨੂੰ ਤੇਰੀ ਸਹੁੰ, ਬੋਰਾ ਭਰ ਭਾਂਡਿਆਂ ਦਾ ਲਿਆ। ਇਹੋ ਜਿਹੇ ਭਾਂਡੇ ਨੀ ਮੈਂ ਵਿਹੜੇ 'ਚ ਖਿਲਾਰਦਾ, ਇਹੋ ਜਿਹੀ ਚੱਪਣੀ ਲਿਆ। ਭਲਾ ਜੀ ਮੈਨੂੰ ਤੇਰੀ ਸਹੁੰ, ਇਹੋ ਜਿਹੀ ਚੱਪਣੀ ਲਿਆ। ਓ ਵੇਖ, ਓ ਵੇਖ ਚਾਚਾ ਤੁਰਿਆ ਆਉਂਦਾ ਏ, ਡਾਰ ਇੱਕ ਮੱਝਾਂ ਦੀ ਲਿਆ। ਭਲਾ ਜੀ ਮੈਨੂੰ ਤੇਰੀ ਸਹੁੰ, ਡਾਰ ਇੱਕ ਮੱਝਾਂ ਦੀ ਲਿਆ। ਇਹੋ ਜਿਹੀਆਂ ਮੱਝਾਂ ਨੀ ਮੈਂ ਵੱਗ 'ਚ ਰਲਾ ਦਿਆਂ, ਇਹੋ ਜਿਹੀ ਚੱਪਣੀ ਲਿਆ। ਭਲਾ ਜੀ ਮੈਨੂੰ ਤੇਰੀ ਸਹੁੰ, ਇਹੋ ਜਿਹੀ ਚੱਪਣੀ ਲਿਆ।
ਉੱਡੀਂ ਉੱਡੀਂ ਕਾਂਗਾ ਵੇ ਤੂੰ ਪੇਕਿਆਂ ਤੇ ਜਾਈਂ, ਵੀਰੇ ਨੂੰ ਸੁਨੇਹਾ ਤੂੰ ਲਾ। ਭਲਾ ਜੀ ਮੈਨੂੰ ਤੇਰੀ ਸਹੁੰ, ਵੀਰੇ ਨੂੰ ਸੁਨੇਹਾ ਤੂੰ ਲਾ। ਸੁਨੇਹਾ ਸੁਣ ਵੀਰਾ ਘੁਮਿਆਰ ਕੋਲ ਜਾਂਦਾ ਏ, ਚੱਪਣੀਆਂ ਦਾ ਪੁੱਛ ਲੈਂਦਾ ਭਾਅ। ਭਲਾ ਜੀ ਮੈਨੂੰ ਤੇਰੀ ਸਹੁੰ, ਚੱਪਣੀਆਂ ਦਾ ਪੁੱਛ ਲੈਂਦਾ ਭਾਅ। ਇੱਕ ਟਕੇ ਚੱਪਣੀ ਤੇ ਪੈਸੇ ਦਾ ਏ ਚੱਪਣਾ, ਝੋਲਾ ਤਾਂ ਭਰ ਕੇ ਲਿਆ। ਭਲਾ ਜੀ ਮੈਨੂੰ ਤੇਰੀ ਸਹੁੰ, ਝੋਲਾ ਇੱਕ ਭਰ ਨੀ ਲਿਆ। ਓ ਵੇਖ, ਓ ਵੇਖ ਵੀਰਾ ਤੁਰਿਆ ਆਉਂਦਾ ਏ, ਝੋਲਾ ਭਰ ਚੱਪਣੀਆਂ ਦਾ ਲਿਆ। ਭਲਾ ਜੀ ਮੈਨੂੰ ਤੇਰੀ ਸਹੁੰ, ਝੋਲਾ ਭਰ ਚੱਪਣੀਆਂ ਦਾ ਲਿਆ। ਇੱਕ ਨੂੰ ਤਾਂ ਹੱਥ ਲਾਈਂ, ਦੂਜੀ ਨੂੰ ਤੂੰ ਹੱਥ ਲਾਈਂ, ਤੀਜੀ ਨੂੰ ਹੱਥ ਵੀ ਨਾ ਲਾ। ਭਲਾ ਜੀ ਮੈਨੂੰ ਤੇਰੀ ਸਹੁੰ, ਤੀਜੀ ਨੂੰ ਹੱਥ ਵੀ ਨਾ ਲਾ। ਪਹਿਲੀ ਪਹਿਲੀ ਵਾਰ ਨੀ ਮੈਂ ਸਹੁਰਿਆਂ ਤੇ ਗਈ ਸੀ, ਸੱਸ ਨੇ ਤਾਂ ਕੰਮ ਲਿਆ ਲਾਹ। ਭਲਾ ਜੀ ਮੈਨੂੰ ਤੇਰੀ ਸਹੁੰ, ਸੱਸ ਨੇ ਤਾਂ ਕੰਮ ਲਿਆ ਲਾਹ। ਤੀਜੀ ਤੀਜੀ ਵਾਰ ਨੀ ਮੈਂ ਸਹੁਰਿਆਂ ਤੇ ਗਈ ਸੀ, ਸੱਸ ਨੇ ਤਾਂ ਕੰਮ ਲਿਆ ਲਾਹ। ਭਲਾ ਜੀ ਮੈਨੂੰ ਤੇਰੀ ਸਹੁੰ, ਸੱਸ ਨੇ ਤਾਂ ਕੰਮ ਲਿਆ ਲਾਹ। ਲਓ ਜੀ, ਇਹ ਸੀ ਚੱਪਣੀ। ਫੇਰ ਉਹਦਾ ਵੀਰ ਆਉਂਦਾ ਹੈ ਤੇ ਉਹ ਚੱਪਣੀਆਂ ਲੈ ਕੇ ਆਉਂਦਾ ਹੈ ਤੇ ਫਿਰ ਉਹ ਆਪਦੀ ਸੱਸ ਨੂੰ ਕਹਿੰਦੀ ਹੈ ਵੀ ਇੱਕ ਲੈ ਲਾ ਚੱਪਣੀ, ਦੋ ਲੈ ਲਾ ਚੱਪਣੀਆਂ, ਤੀਜੀ ਨੂੰ ਤੂੰ ਹੱਥ ਵੀ ਨਾ ਲਾ, ਵੀ ਬਾਕੀਆਂ ਨੂੰ ਹੱਥ ਨਾ ਲਾਈਂ, ਤੂੰ ਇੱਕ ਦੀ ਥਾਂ ਤੇ ਦੋ ਲੈ ਲਾ। ਤੇ ਇਸੇ ਤਰ੍ਹਾਂ ਇਹ ਪੰਜਾਬੀ ਲੋਕ ਗੀਤ ਹੈ, ਇਹ ਹੈ ਚੱਪਣੀ। ਤੇ ਵੇਖੋ, ਇਹ ਚੱਪਣੀ ਦਾ ਕਿੰਨਾ ਜ਼ਿਆਦਾ ਖਿਲਾਰਾ ਪਿਆ, ਕਿਉਂਕਿ ਉਹਨਾਂ ਸਮਿਆਂ ਵਿੱਚ ਹੋਰ ਚੀਜ਼ਾਂ ਦੀ ਗੱਲ ਛੱਡੋ, ਚੱਪਣੀ ਜਿਹੜੀ ਹੁੰਦੀ ਸੀ, ਇਹ ਬਹੁਤ ਇੱਕ ਮਹੱਤਵ ਮੰਨਿਆ ਜਾਂਦਾ ਸੀ। ਤੇ ਵੀ ਜਦੋਂ ਉਹ ਟੁੱਟ ਗਈ ਤੇ ਉਹਨਾਂ ਦੇ ਘਰੇ ਉਸ ਵੇਲੇ ਢੱਕਣ ਨੂੰ ਥਾਂ ਵੀ ਹੈ ਨਹੀਂ ਸੀ ਕੋਈ ਚੀਜ਼। ਉਹ ਫਿਰ ਤਾਂ ਕਰਕੇ ਸੱਸ ਕਹਿੰਦੀ ਵੀ ਉਹੋ ਜਿਹੀ ਚੱਪਣੀ ਲਿਆ, ਤੇ ਹੋਰ ਇਹਨੂੰ ਕੁਛ ਲੱਗਾ ਨਹੀਂ ਹੁੰਦਾ, ਹੁੰਦੀ ਤਾਂ ਮਿੱਟੀ ਦੀ ਹੈ। ਤੇ ਉਹ ਇਸ ਕਰਕੇ ਫਿਰ, ਕਿਉਂਕਿ ਉਹਨਾਂ ਸਮਿਆਂ ਵਿੱਚ ਜਿਹੜੀਆਂ ਸੱਸਾਂ ਮਾਵਾਂ ਹੁੰਦੀਆਂ ਸੀ, ਉਹਨਾਂ ਦਾ ਰੋਹਬ ਬਹੁਤ ਹੁੰਦਾ ਸੀ। ਪਰ ਉਹ ਜੇ ਚੀਜ਼ ਟੁੱਟ ਜਾਂਦੀ ਸੀ ਨਾ, ਅੱਜ ਵਾਲਾ ਜ਼ਮਾਨਾ ਨਹੀਂ, ਚੱਲ ਟੁੱਟ ਗਈ ਤਾਂ ਕੋਈ ਗੱਲ ਨਹੀਂ, ਉਦੋਂ ਲੋਕ ਇਹਨਾਂ ਚੀਜ਼ਾਂ ਨੂੰ ਬਹੁਤ ਸੰਭਾਲ ਕੇ ਰੱਖਦੇ ਸੀ। ਇਹ 20-20, 30-30 ਸਾਲ ਪੁਰਾਣੀਆਂ ਚੀਜ਼ਾਂ ਚੱਲ ਜਾਂਦੀਆਂ ਸੀ। ਬੜੀ ਮਿੱਟੀ ਦੀ ਚੀਜ਼ ਨੂੰ ਬਹੁਤ ਜ਼ਿਆਦਾ ਸੰਭਾਲ ਕਰਨੀ ਪੈਂਦੀ ਹੈ, ਕਿਉਂਕਿ ਰੋਜ਼ ਦੀ ਤਾਂ ਜੇ ਟੁੱਟ ਜਾਵੇ ਤਾਂ ਰੋਜ਼ ਕਿੱਥੋਂ ਲਿਆਈਏ? ਇਸੇ ਤਰ੍ਹਾਂ ਉਹਨੇ ਇੱਕ ਸਜ਼ਾ ਦਿੱਤੀ ਸੀ ਨੂੰਹ ਨੂੰ ਵੀ ਜੇ ਮੈਂ ਅੱਜ ਇਹਨੂੰ ਇੰਨੀ ਗੱਲ ਕਹਿ ਤੀ ਤੇ ਅੱਗੇ ਤੋਂ ਇਹ ਸੰਭਾਲ ਕੇ ਰੱਖੂਗੀ, ਨਹੀਂ ਤੇ ਇਹ ਤੇ ਰੋਜ਼ ਹੀ ਤੋੜ ਕੇ ਲੈ ਆਇਆ ਕਰੂਗੀ। ਤਾਂ ਕਰਕੇ ਹੋਰ ਕੋਈ ਮਿੱਟੀ ਦੀ ਚੀਜ਼ ਦੀ ਗੱਲ ਨਹੀਂ ਹੁੰਦੀ, ਇਹ ਤਾਂ ਮਿਲ ਹੀ ਜਾਂਦੀ ਆ। ਤੇ ਉਹਨੇ ਫਿਰ ਨੂੰਹ ਨੂੰ ਆਖਿਆ ਵੀ ਉਹੋ ਜਿਹੀ ਚੱਪਣੀ ਲਿਆ ਵੀ ਜੇ ਐਤਕਾਂ ਇਹਨੂੰ ਇੰਨੀ ਕੁ ਜ਼ਿਆਦਾ ਡਾਂਟਾਂਗੀ ਤੇ ਫਿਰ ਅੱਗੇ ਤੋਂ ਇਹਦੀ ਸੰਭਾਲ ਕਰਕੇ ਰੱਖੂਗੀ, ਨਹੀਂ ਤੇ ਇਹ ਫਿਰ ਤੋੜਿਆ ਕਰੂ ਹਰ ਚੀਜ਼। ਤੇ ਤਾਂ ਕਰਕੇ ਉਹਨੇ ਮਿੱਟੀ ਦੀ ਚੱਪਣੀ ਮੰਗਵਾ ਕੇ ਛੱਡੀ ਸੀ। ਤੇ ਇਹ ਹੈ ਮੇਰਾ ਪੰਜਾਬੀ ਲੋਕ ਗੀਤ। ਜੇ ਤੁਹਾਨੂੰ ਚੰਗਾ ਲੱਗਾ ਤੇ ਲਾਈਕ ਸ਼ੇਅਰ ਕਰਿਓ। ਇਹ ਹੈ ਚੱਪਣੀ। ਤੇ ਮੇਰੀ ਵੀਡੀਓ ਵੇਖਣ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।